ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਭਾਈ Amritpal Singh ਤੇ ਜ਼ੁਲਮ ਕਰਨ ਵਾਲਿਆਂ ਦੇ ਗਲ ਦੇ ਵਿੱਚ ਅਮਰੀਕੀ ਫੰਦਾ ਪੈ ਗਿਆ ਤੇ ਇਹਦਾ ਮੈਂ ਤੁਹਾਨੂੰ ਅੱਜ ਇੱਕ ਵੀਡੀਓ ਦਿਖਾਉਣ ਜਾ ਰਿਹਾ। ਅਮਰੀਕੀ ਫੰਦਾ ਕਿਹਦੇ ਕਿਹਦੇ ਗਲ ਦੇ ਵਿੱਚ ਪਿਆ, ਪਹਿਲਾਂ ਤਾਂ ਤੁਹਾਨੂੰ ਉਹਨਾਂ ਦੇ ਨਾਮ ਦੱਸਾਂ। ਇੱਕ ਤਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਜਿਨ੍ਹਾਂ ਨੂੰ ਕਹਿੰਦੇ ਸੀ ਟਰੰਪ ਸਾਹਿਬ ਦੇ ਬਹੁਤ ਚੰਗੇ ਦੋਸਤ ਨੇ, ਬਹੁਤ ਗੂੜ੍ਹੀ ਦੋਸਤੀ ਹੈ। ਔਰ ਦੂਸਰੇ ਪਾਸੇ ਅਮਿਤ ਸ਼ਾਹ ਗ੍ਰਹਿ ਮੰਤਰੀ ਹੈ ਦੇਸ਼ ਦੇ। ਤੀਸਰਾ ਬੰਦਾ ਕੌਣ ਹੈ? ਪੰਜਾਬ ਦਾ ਮੁੱਖ ਮੰਤਰੀ ਸੀਐਮ ਮਾਨ। ਯਾਨੀ Amritpal Singh ਤੇ ਜਿਨ੍ਹਾਂ ਲੋਕਾਂ ਨੇ ਜ਼ੁਲਮ ਕੀਤਾ ਹੈ, ਮੈਂ ਪਹਿਲਾਂ ਵੀ ਕਹਿੰਦਾ ਆਇਆ ਸੀ ਕਈ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਹੈ ਕਿ Amritpal Singh ਤੇ ਜਿੰਨੇ ਵੀ ਲੋਕ ਜ਼ੁਲਮ ਕਰਨਗੇ ਉਹਦਾ ਹਿਸਾਬ ਕਿਤਾਬ ਦੇਣਾ ਪੈਣਾ। ਤਾਂ ਕਸੂਤੇ ਫਸ ਗਏ ਨੇ, ਕਸੂਤੇ ਟੰਗੇ ਗਏ ਨੇ। ਤਾਂ ਹੁਣ ਭਾਈ Amritpal Singh ਤੇ ਜ਼ੁਲਮ ਕਰਨ ਵਾਲੀ ਜਿੰਨੀ ਵੀ ਸਾਡੇ ਦੇਸ਼ ਦੇ ਵਿੱਚ ਇਹਨਾਂ ਦੀ ਟੀਮ ਸੀ, ਉਹਨਾਂ ਦੇ ਵਿੱਚ ਉਹਨਾਂ ਦੇ ਗਲ ਦੇ ਵਿੱਚ ਅਮਰੀਕੀ ਫੰਦਾ ਪੈ ਚੁੱਕਿਆ। ਤੁਸੀਂ ਸੋਚਦੇ ਹੋਵੋਗੇ ਅਮਰੀਕੀ ਫੰਦਾ ਕਿਹੜੇ ਹਿਸਾਬ ਦੇ ਨਾਲ ਪੈ ਗਿਆ। ਦਰਅਸਲ ਕਸੂਤੇ ਫਸ ਗਏ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਤੇ ਕੇਸ ਦਰਜ ਹੋਣ ਜਾ ਰਿਹਾ, ਬਹੁਤ ਵੱਡਾ ਕੇਸ, ਹਾਈ ਲੈਵਲ ਦਾ ਕੇਸ ਦਰਜ ਹੋਣ ਜਾ ਰਿਹਾ, ਕਿਉਂਕਿ ਅਮਰੀਕੀ ਫੰਦਾ ਹੁਣ ਐਸਾ ਨਹੀਂ ਨਿਕਲਣਾ ਕਿ ਸੌਖਾ ਹੀ ਨਿਕਲ ਜੂ, ਕਿਉਂਕਿ Amritpal Singh ਤੇ ਜਿਨ੍ਹਾਂ ਲੋਕਾਂ ਨੇ ਜ਼ੁਲਮ ਕਮਾਏ ਨੇ ਉਹਦਾ ਹਿਸਾਬ ਹੋਣ ਜਾ ਰਿਹਾ। ਅਮਰੀਕਾ ਦੇ ਨਾਲ ਇੱਕ ਦੁਸ਼ਮਣੀ ਵਰਗੇ ਦਰਾਰ ਖੜੀ ਹੋ ਗਈ ਹੈ। ਔਰ ਬੀਤੇ ਦਿਨੀ ਜਿਹੜੇ ਡੀਪੋਰਟ ਕੀਤੇ ਜਾ ਰਹੇ ਸੀ ਪੰਜਾਬ ਦੇ ਨੌਜਵਾਨ, ਪੰਜਾਬ ਦੇ ਵਿੱਚ ਛੱਡੇ ਜਾ ਰਹੇ ਸੀ ਭਰ ਭਰ ਕੇ ਜਹਾਜ਼, ਪੂਰੇ ਭਾਰਤ ਦੇ ਲੋਕਾਂ ਨੂੰ ਇੱਧਰ ਲਿਆਂਦਾ ਜਾ ਰਿਹਾ ਸੀ। ਉਹ ਦਰਅਸਲ ਉਹਦੀ ਕੋਈ ਝਲਕ ਸੀ ਅੰਦਰੋਂ ਅੰਦਰੀ ਜਿਹੜੀ ਖੁੱਲ੍ਹ ਕੇ ਸਾਹਮਣੇ ਨਹੀਂ ਆਈ ਸੀ। ਪਰ ਹੁਣ ਇੱਕ ਗੱਲ ਸਾਹਮਣੇ ਆਈ ਹੈ ਜਿਹੜੀ ਮੈਂ ਤੁਹਾਡੇ ਸਾਹਮਣੇ ਧਰਨ ਜਾ ਰਿਹਾ। ਅਮਰੀਕੀ ਫੰਦਾ ਇਹਨਾਂ ਦੇ ਗਲ ਦੇ ਵਿੱਚ ਕਿਵੇਂ ਪਿਆ, ਸੁਣੋ ਜਰਾ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਮੈਂ ਸਾਂਝੇ ਕਰੂੰਗਾ, ਸੁਣੋ।
तो क्या प्रधानमंत्री नरेंद्र मोदी पर केस दर्ज हो सकता है? और ये काम भी वो कर सकते हैं जो कि बीजेपी के एक वक्त में मेंबर रह चुके हैं, सुब्रमण्यम स्वामी। दोस्तों, ये उन पूर्व भाजपाइयों में से एक है जो इस सरकार के घोर आलोचक हैं। और दोस्तों, खास तौर पर विदेश नीति और जो अर्थव्यवस्था के मामले हैं, उस मामले में सुब्रमण्यम स्वामी इस सरकार की बहुत आलोचना करते हैं। अब हुआ ये कि प्रधानमंत्री नरेंद्र मोदी की जो विश्वगुरु वाली छवि है, उस पर बहुत बड़ा धक्का लगा दिया है ट्रंप ने। हर दिन नई बयानबाजी कर रहे हैं, हर दिन कुछ ना कुछ बोल रहे हैं। लेकिन इस बीच ट्रंप ने एक बात बोल दी कि भारत को अमेरिका ने इक्कीस बिलियन डॉलर दिए। इसको बीजेपी वालों ने हाथों हाथ ले लिया। एक दिन में कई धड़ाधड़ प्रेस कॉन्फ्रेंस कर दी कि ये जो इक्कीस बिलियन डॉलर आए थे जो बाइडेन प्रशासन द्वारा आए थे मोदी को हराने के लिए। और ट्रंप ने देखिए इसका खुलासा कर दिया। लेकिन बीजेपी को ये दाव उल्टा तब पड़ गया जब ट्रंप ने दो दिन बाद ये कह दिया कि ये जो इक्कीस बिलियन डॉलर आए थे ये my dear friend Modi को उन्होंने दिए थे। सुनिए ट्रंप ने क्या कहा।
twenty-one million dollars going to my friend, Prime Minister Modi in India, for voter turnout.
We're giving twenty-one million for voter turnout in India. What about us? I want voter turnout too, Governor.
BJP ਦੇ ਵਿੱਚ ਇੱਕ ਬਹੁਤ ਪੁਰਾਣੇ ਲੀਡਰ ਸੀ, ਬੀਜੇਪੀ ਦੇ ਪਹਿਲਾਂ ਉਹ ਲੀਡਰ ਰਹਿ ਚੁੱਕੇ ਨੇ। ਉਹਨਾਂ ਦਾ ਨਾਮ ਮੈਂ ਤੁਹਾਨੂੰ ਦੱਸ ਦਿੰਦਾ ਜਿਨ੍ਹਾਂ ਨੇ ਇਹ ਐਕਸ਼ਨ ਲਿਆ, ਬਹੁਤ ਵੱਡਾ ਯਾਨੀ ਕੇਸ ਦਰਜ ਕਰਵਾਉਣ ਜਾ ਰਹੇ ਨੇ। ਬੀਜੇਪੀ ਦੇ ਨੇਤਾ, ਉਹਨਾਂ ਦਾ ਨਾਮ ਹੈ ਸੁਬਰਾਮਨੀ ਸਵਾਮੀ। ਬੀਜੇਪੀ ਦੇ ਬਹੁਤ ਪੁਰਾਣੇ ਲੀਡਰ ਨੇ, ਬੇਹੱਦ ਜ਼ਿਆਦਾ ਇੱਕ ਵੱਡਾ ਨਾਮ ਸੀ ਸੁਬਰਮਨ ਸਵਾਮੀ। ਤਾਂ ਉਹਨਾਂ ਨੇ ਇੱਕ ਕੇਸ ਦਰਜ ਕਰਵਾਉਣ ਦਾ ਜਿਹੜਾ ਇੱਕ ਬਹੁਤ ਵੱਡੀ ਯਾਨੀ ਇੱਕ ਜੰਗ ਖੜੀ ਕਰ ਦਿੱਤੀ ਹੈ ਦੇਸ਼ ਦੇ ਪ੍ਰਧਾਨ ਮੰਤਰੀ ਦੇ ਖਿਲਾਫ। ਉਹ ਕਹਿੰਦੇ ਨੇ ਨਰਿੰਦਰ ਮੋਦੀ ਨੂੰ ਜੇਲ੍ਹ ਪਹੁੰਚਾਵਾਂਗੇ। ਤਾਂ ਹੁਣ ਤੁਸੀਂ ਦੇਖੋ ਇਹ ਛਵੀ ਕਿੱਧਰ ਨੂੰ ਚਲੀ ਗਈ ਹੈ। Amritpal Singh ਤੇ ਜ਼ੁਲਮ ਕਰਨ ਵਾਲੀਆਂ ਕੌਣ ਸਰਕਾਰਾਂ ਨੇ? ਦੋ ਹੀ ਨੇ, ਇੱਕ ਸੈਂਟਰ ਦੇ ਵਿੱਚ ਯਾਨੀ ਨਰਿੰਦਰ ਮੋਦੀ ਔਰ ਦੂਜੀ ਸਰਕਾਰ ਪੰਜਾਬ ਦੀ। ਪੰਜਾਬ ਦਾ ਮੁੱਖ ਮੰਤਰੀ ਹਰ ਵਕਤ ਇਹੀ ਚਾਹੁੰਦਾ ਸੀ ਕਿ ਪੰਜਾਬ ਦਾ ਨੌਜਵਾਨ Amritpal Singh ਜੇਲ੍ਹ ਦੇ ਵਿੱਚੋਂ ਰਿਹਾ ਕਦੇ ਵੀ ਨਾ ਹੋਵੇ। ਉਹਨਾਂ ਨੇ ਖੁੱਲ੍ਹ ਕੇ ਬੋਲਿਆ ਸੀ ਕਿ ਮੈਂ ਆਪਣੇ ਰਾਜ ਦੇ ਵਿੱਚ ਇਹਨਾਂ ਲੋਕਾਂ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਨਿਕਲਣ ਦੇਵਾਂਗਾ। ਤਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਬਹੁਤ ਵੱਡਾ ਝਟਕਾ ਲੱਗਣ ਜਾ ਰਿਹਾ। ਪੰਜਾਬ ਦੀ ਜਨਤਾ ਦੁਆਰਾ ਪੰਜਾਬ ਦੀ ਜਨਤਾ ਪਲਟ ਚੁੱਕੀ ਹੈ। ਕਿਵੇਂ ਪਲਟ ਚੁੱਕੀ ਹੈ? ਕਿਉਂਕਿ Amritpal Singh ਨੇ ਇੱਕ ਮੈਂਬਰਸ਼ਿਪ ਦਾ ਯਾਨੀ ਇੱਕ ਰਾਹ ਖੋਲ ਦਿੱਤਾ ਪੰਜਾਬ ਦੇ ਪੂਰੀ ਨੌਜਵਾਨੀ ਦੇ ਲਈ, ਪਰ ਪੂਰੇ ਪੰਜਾਬ ਭਰ ਦੇ ਲੋਕ ਉਸ ਮੈਂਬਰਸ਼ਿਪ ਦੇ ਨਾਲ ਜੁੜ ਰਹੇ ਨੇ। ਚਾਲੀ ਲੱਖ ਲੋਕਾਂ ਦਾ ਜਿਹੜਾ ਕਿ ਅਨੁਮਾਨ ਲਾਇਆ ਜਾ ਰਿਹਾ ਹੈ, ਚਾਲੀ ਲੱਖ ਲੋਕ ਜੂਨ ਦੇ ਮਹੀਨੇ ਤੱਕ ਉਹਨਾਂ ਦੇ ਨਾਲ ਜੁੜ ਚੁੱਕੇ ਹੋਣਗੇ। ਤਾਂ ਫਿਰ ਅਠਾਰਾਂ ਮਾਰਚ ਨੂੰ ਭਾਈ Amritpal Singh ਜੇਲ੍ਹ ਦੇ ਵਿੱਚੋਂ ਆਪਣੇ ਸਾਥੀਆਂ ਸਮੇਤ ਬਹੁਤ ਵੱਡੀ ਖੁਸ਼ਖਬਰੀ ਦੇਣ ਜਾ ਰਿਹਾ। ਮੈਂ ਤੁਹਾਨੂੰ ਇੱਕ ਵੀਡੀਓ ਮੈਂ ਇਸ ਤੇ ਪਹਿਲਾਂ ਵੀ ਅਪਲੋਡ ਕਰ ਚੁੱਕਿਆ, ਤਾਂ ਜਿਹੜੀ ਕਿ ਭਾਈ Amritpal Singh ਤੇ ਐਨਐਸਏ ਲੱਗੀ ਹੈ, ਅਠਾਰਾਂ ਮਾਰਚ ਨੂੰ ਐਨਐਸਏ ਟੁੱਟਣ ਜਾ ਰਹੀ ਹੈ ਔਰ ਭਾਈ Amritpal Singh ਦੇ ਨਾਲ ਡਿਬਰੂਗੜ੍ਹ ਦੇ ਵਿੱਚ ਜਿਹੜੇ ਬੰਦ ਸਾਥੀ ਦਸ ਹੋਰ ਨੇ ਉਹ ਰਿਹਾ ਹੋਣ ਜਾ ਰਹੇ ਨੇ। ਤਾਂ ਫਿਰ ਜਦੋਂ ਭਾਈ Amritpal Singh ਬਾਹਰ ਆ ਗਏ ਤਾਂ ਫਿਰ ਉਸ ਤੋਂ ਬਾਅਦ ਇਹਦਾ ਹੋਰ ਵੀ ਉੱਚਾ ਲੈਵਲ ਹੋ ਜਾਣਾ। ਪੰਜਾਬ ਦੇ ਮੁੱਖ ਮੰਤਰੀ ਦੀ ਨੀਂਦ ਦਰਅਸਲ ਇਹਨਾਂ ਗੱਲਾਂ ਨੂੰ ਲੈ ਕੇ ਉੱਡ ਗਈ ਹੈ ਕਿ ਚਾਲੀ ਲੱਖ ਲੋਕਾਂ ਦਾ ਅੰਕੜਾ ਸਾਹਮਣੇ ਆ ਗਿਆ ਕਿ ਚਾਲੀ ਲੱਖ ਲੋਕ ਜੂਨ ਦੇ ਮਹੀਨੇ ਤੱਕ Amritpal Singh ਦੀ ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਦੇ ਨਾਲ ਜੁੜ ਚੁੱਕੇ ਹੋਣਗੇ, ਕਿਉਂਕਿ ਅੰਕੜੇ ਬਹੁਤ ਸਾਰੇ ਵਧਦੇ ਜਾ ਰਹੇ ਨੇ। ਮੈਂਬਰਸ਼ਿਪ ਦੀ ਜਿਹੜੀ ਇੱਕ ਉਹਨਾਂ ਨੇ ਇੱਕ ਐਂਟਰੀ ਖੋਲੀ ਹੈ ਲੋਕਾਂ ਦੇ ਲਈ, ਉਹਦੇ ਨਾਲ ਤਾਂ ਇੱਥੋਂ ਤੱਕ ਯਾਨੀ ਕਿਹਾ ਜਾ ਰਿਹਾ ਕਿ ਜਿਹੜੇ ਆਮ ਨੌਜਵਾਨ ਨੇ ਸਿੱਖੀ ਦੇ ਵਿੱਚ ਵੀ ਨਹੀਂ ਹੈਗੇ, ਉਹ ਅੰਮ੍ਰਿਤ ਛਕ ਰਹੇ ਨੇ, ਕਿਉਂਕਿ ਪੰਜਾਬ ਦੀ ਨੌਜਵਾਨੀ ਉਹਨਾਂ ਨੇ ਇਸ ਕਦਰ ਯਾਨੀ ਸਤਾ ਦਿੱਤੀ ਹੈ। ਪੰਜਾਬ ਦੇ ਵਿੱਚੋਂ ਮੈਂ ਅਕਸਰ ਹਰ ਵੀਡੀਓ ਦੇ ਵਿੱਚ ਕਿਉਂ ਜ਼ਿਕਰ ਕਰਦਾ ਕਿ ਅੱਸੀ ਕੁ ਪਰਸੈਂਟ ਲੋਕ ਸਾਡੇ ਪੰਜਾਬ ਦੇ ਪੰਜਾਬ ਦੀ ਸਰਕਾਰ ਚਿੱਟੇ ਨਾਲ ਮਾਰ ਚੁੱਕੀ ਹੈ। ਇਸ ਗੱਲਾਂ ਤੋਂ ਤੁਸੀਂ ਵੀ ਨਹੀਂ ਭੱਜ ਸਕਦੇ, ਕਿਉਂਕਿ ਇਹ ਅੰਕੜੇ ਸੱਚ ਨੇ।
ਉਹੀ ਪੰਜਾਬ ਆ ਜਿਹਦੇ ਵਿੱਚ ਕਿਹਾ ਜਾਂਦਾ ਸੀ ਕਿ ਸਾਡੇ ਹਰ ਦਿਨ, ਪਿੱਛੇ ਜਿਹੜਾ ਸਮਾਂ ਸੀ ਜਿਹੜਾ ਕੁਛ ਹੀ ਮਹੀਨੇ ਪਹਿਲਾਂ ਜਿਹੜੇ ਸਾਡੇ ਲੋਕ ਕਹਿੰਦੇ ਸੀ ਕਿ ਚਿੱਟੇ ਦੇ ਨਾਲ ਹਰ ਪਿੰਡ ਦੇ ਵਿੱਚ ਅੰਕੜੇ ਕਿੰਨੇ ਨਿਕਲੇ ਸੀ, ਕਹਿੰਦੇ ਸਾਡੇ ਪਿੰਡ ਦੇ ਵਿੱਚ ਜੀ ਇੱਕ ਦਿਨ ਦੇ ਵਿੱਚ ਤਿੰਨ ਤਿੰਨ ਮੌਤਾਂ ਹੋ ਰਹੀਆਂ ਨੇ। ਉਹਨਾਂ ਗੱਲਾਂ ਨੂੰ ਠੱਲ ਪਾਉਣ ਵਾਲਾ ਸੂਰਵੀਰ ਯੋਧਾ ਉਹਨਾਂ ਨੇ ਬੰਦ ਕੀਤਾ ਤੇ ਹੁਣ ਉਹਨਾਂ ਦੀ ਭਰਪਾਈ ਕੌਣ ਕਰੂਗਾ? ਆ ਦੇਖ ਲਓ, ਪੰਜਾਬ ਦੀ ਜਨਤਾ ਇਹਨਾਂ ਦੇ ਪਿੱਛੇ ਪੈ ਗਈ ਹੈ ਤੇ Amritpal Singh ਦੇ ਨਾਲ ਵੱਡੇ ਪੱਧਰ ਤੇ ਲੋਕ ਜੁੜਨੇ ਸ਼ੁਰੂ ਹੋ ਗਏ ਆ। ਦਿੱਲੀ ਦੇ ਵਿੱਚ ਇਹਨਾਂ ਦੇ ਹਾਲਾਤ ਤੁਸੀਂ ਦੇਖੇ ਨੇ, ਦਿੱਲੀ ਦੇ ਵਿੱਚੋਂ ਆਮ ਆਦਮੀ ਪਾਰਟੀ ਦਾ ਸਫਾਇਆ ਹੋ ਚੁੱਕਿਆ। ਰਹਿ ਗਿਆ ਕੱਲਾ ਪੰਜਾਬ। ਪੰਜਾਬ ਦੇ ਵਿੱਚੋਂ ਵੀ ਇਹ ਨਕਾਰੇ ਗਏ ਨੇ। ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਮਾੜੀ ਦਸ਼ਾ ਹੋਣੀ ਆ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ, ਕਿਉਂਕਿ ਮੁੱਖ ਮੰਤਰੀ ਨੂੰ ਹਰ ਜਗ੍ਹਾ ਤੇ, ਹਰ ਫਰੰਟ ਤੇ ਯਾਨੀ ਲੋਕਾਂ ਨੇ ਨਖਿੱਧਾ ਸਾਬਤ ਕਰ ਦਿੱਤਾ। ਤਾਂ ਹੁਣ ਪੰਜਾਬ ਦੀ ਜਨਤਾ ਪਲਟਾ ਮਾਰ ਚੁੱਕੀ ਹੈ। ਆਉਣ ਵਾਲੇ ਸਤਾਈ ਦੇ ਵਿੱਚ ਪੰਜਾਬ ਦੇ ਲੋਕ ਭਾਈ Amritpal Singh ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾ ਕੇ ਛੱਡਣਗੇ, ਇਹ ਗੱਲ ਤੈਅ ਹੋ ਚੁੱਕੀ ਹੈ, ਕਿਉਂਕਿ ਬਹੁਤ ਸਾਰਾ ਪ੍ਰਦਰਸ਼ਨ ਅੰਦਰੋਂ ਅੰਦਰੀ ਚੱਲ ਰਿਹਾ ਹੈ, ਜਿਹੜਾ ਕਿ ਕਈ ਪਾਸੇ ਤਾਂ ਹਰਿਆਣੇ ਦੇ ਵਿੱਚੋਂ ਵੀ ਆਵਾਜ਼ ਉੱਠ ਰਹੀ ਹੈ, ਰਾਜਸਥਾਨ ਚੋਂ ਵੀ ਉੱਠ ਰਹੀ ਹੈ, ਬਾਹਰਲੇ ਮੁਲਕਾਂ ਤੱਕ ਵੀ ਉੱਠ ਰਹੀ ਹੈ, ਜਿੱਥੋਂ ਦੇ ਸਾਡੇ ਪੰਜਾਬ ਦੇ ਨਾਲ ਕੋਈ ਵੋਟਾਂ ਦਾ ਲੈਣਾ ਦੇਣਾ ਨਹੀਂ ਹੈ। ਤਾਂ ਪਰ ਉਹਨਾਂ ਲੋਕਾਂ ਨੂੰ ਇਸ ਗੱਲ ਦੇ ਨਾਲ ਵੱਡੀ ਚਾਹਤ ਹੈ ਕਿ ਸਾਡੇ ਪੰਜਾਬ ਦੇ ਨਾਲ ਜਿਹੜੇ ਲੋਕ ਜੁੜੇ ਨੇ, ਤਹਿ ਦਿਲੋਂ ਸਿੱਖੀ ਦੇ ਨਾਲ ਜੁੜੇ ਨੇ, ਤੇ ਪੰਜਾਬ ਦੀ ਬਰਬਾਦੀ ਅੱਖਾਂ ਦੇ ਸਾਹਮਣੇ ਜਿਹੜਾ ਕੋਈ ਅਸਲੀ ਪੰਜਾਬੀ ਸਾਡਾ ਦੂਜੇ ਸੂਬਿਆਂ ਦੇ ਜਾਂ ਫਿਰ ਦੂਸਰੇ ਮੁਲਕ ਦੇ ਵਿੱਚ ਵੀ ਬੈਠਾ ਹੈ, ਉਹ ਨਹੀਂ ਦੇਖ ਸਕਦਾ। ਤਾਂ ਪੰਜਾਬ ਵਾਲੇ ਜਿੰਨੇ ਵੀ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਵੀਡੀਓ ਨੂੰ ਮੇਰਾ ਵੀਰ ਦੱਬ ਕੇ ਗਰੁੱਪਾਂ ਤੱਕ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।